ਮੀਟਰ ਬਿਜਲੀ ਦਾ ਇਹ ਦੇਖਣ ਆਇਆ ਸੀ, ਮੀਟਰ ਜਿਹਾ ਦੇਖਣ ਆਇਆ। ਮੈਂ ਕਿਹਾ, ਬੇਟੇ ਕੀ ਦੇਖਣਾ? ਕਹਿੰਦਾ, ਮੈਂ ਮੀਟਰ ਚੈੱਕ ਕਰਨ ਆਇਆ। ਮੈਂ ਕਿਹਾ, ਕਰ ਲੈ। ਮੈਂ ਕਿਹਾ, ਸਾਡਾ ਵੀ ਚੈੱਕ ਕਰ ਲੈ। ਉਹਨੇ ਕਹਿੰਦਾ ਨਾ, ਮੈਂ ਕਿਹਾ, ਬਿੱਲ ਦੇ। ਕਹਿੰਦਾ, ਬਿੱਲ ਨਹੀਂ ਆਂਦਾ। ਉਹਨਾਂ ਕੋਲ ਮਸ਼ੀਨ ਸੀ, ਕੁਛ ਨਹੀਂ ਸੀ। ਕਹਿੰਦਾ, ਆਂਟੀ ਬਿੱਲ ਨਹੀਂ, ਟੋਪੀ ਪਾਈ ਸੀ। ਤੇ ਕਹਿੰਦਾ, ਮੈਂ ਬਿੱਲ ਨਾ ਕੁਛ ਹੈਗਾ। ਮੈਂ ਕਿਹਾ, ਚਲੋ ਠੀਕ ਹੈ। ਮੈਂ ਆਪਣਾ ਅੰਦਰ ਵੜ ਗਈ ਹਾਂ।
ਤੇ ਨਾਲ ਕਬਾੜੀਆ ਵੀ ਆਂਟੀ ਆਇਆ ਸੀ ਕੋਈ? ਕਹਿੰਦੇ ਕਬਾੜੀਆ ਵੀ ਘੁੰਮਦਾ ਸੀ ਗਲੀ 'ਚ।
ਪਤਾ ਨਹੀਂ, ਮੈਂ ਕੁਆਰੀਆਂ ਨਹੀਂ ਦੇਖੀ।
ਤੇ ਬਿਜਲੀ ਵਾਲਾ ਸੀਗਾ?
ਜੋ ਕੁਆਰੀ।
ਕਲਰ ਨਹੀਂ ਮੈਨੂੰ ਬੇਟਾ ਪਛਾਣ।
ਮਾੜਾ ਅੱਗੇ ਹੋ ਜਾ।
ਆਂਟੀ, ਕੀ ਨਾਮ ਤੁਹਾਡਾ ਜੀ?
ਮੀਨਾ।
ਇਹ ਕਿਹੜਾ ਬੰਦਾ ਦੇਖਿਆ ਤੁਸੀਂ, ਕਿੱਦਾਂ ਦਾ ਬੰਦਾ ਸੀਗਾ, ਪਤਾ ਕੁਛ?
ਮੁੰਡਾ ਦੀ ਚਾਹਨੇ, ਮੁੰਡਾ ਢੱਕਿਆ ਹੋਇਆ ਸੀ ਮੂੰਹ ਉਹਦਾ ਤੇ ਟੋਪੀ ਇਦਾਂ ਹੀ ਮੁੰਡੇ ਵਰਗੀ ਦਈ ਹੋਈ ਸੀ।
ਕਿੰਨੇ ਕੁ ਵਜੇ ਦਾ ਟਾਈਮ ਹੋਊਗਾ ਆਂਟੀ ਇਹ ਸਾਰਾ?
ਉਹੀ 2:20 ਦਾ ਟਾਈਮ ਸੀ, 2:10, 2:20 ਦਾ ਬਸ।
ਤੇ ਇਹਨਾਂ ਦੇ ਅੰਦਰੋਂ ਨਿਕਲਿਆ ਕਮਰੇ ਚੋਂ?
ਹਾਂਜੀ।
ਕੋਈ ਸਮਾਨ ਸੀਗਾ ਕੋਲ ਉਹਦੇ ਹੱਥ 'ਚ ਕੋਈ?
ਮੈਂ ਜਦ ਸਮਾਨ ਨੂੰ ਧਿਆਨ ਨਹੀਂ ਤਾਂ ਮੈਂ ਬੇਟਾ ਸਾਓ ਸਾਈ ਹੋਈ ਸੀ, ਮੀਨਾ ਆਪਣੇ ਹਸਬੈਂਡ ਦੀ ਰੋਟੀ ਦੇਣ ਗਈ ਸੀ।
ਅੱਛਾ ਜੀ, ਤੇ ਗਿਆ ਕਿੱਧਰ ਨੂੰ ਫਿਰ? ਮੁੜ ਕੇ ਇੱਧਰ ਹੀ ਗਿਆ ਜਾਂ?
ਇੱਧਰ ਨਹੀਂ ਗਿਆ ਗਲੀ ਵਿੱਚ।
ਤੇ ਜਿਨ੍ਹਾਂ ਘਰ ਚੋਰੀ ਹੋਈ, ਤੁਸੀਂ ਕੀ ਲੱਗਦੇ ਉਹਨਾਂ ਦੇ ਗੁਆਂਢੀ?
ਉਹ ਇਹ ਤਾਂ ਗੁਆਂਢੀ, ਕਿਰਾਏਦਾਰ ਆ ਬੇਟਾ।
ਠੀਕ ਠੀਕ।
ਅਸੀਂ ਮਾਲ ਮਕਾਨੀ ਆ।
ਮਤਲਬ ਤੁਸੀਂ
ਨਹੀਂ ਨਹੀਂ, ਠੀਕ ਹੈ।
ਚੰਦਰ ਮੋਹਨ ਭਾਈ।
ਕਿਹੜੇ ਏਰੀਆ 'ਚ ਰਹਿੰਦੇ ਆ?
ਥਾਣੇਦਾਰ ਅਮਲ ਜੀ।
ਕੀ ਮਾਮਲਾ ਕੀ ਭਾਜੀ ਇੱਕ ਤੁਹਾਡੇ ਘਰ ਜੋੜੇ ਪੈਸੇ ਗਹਿਣੇ ਗੁਹਿਣੇ ਲੈ ਕੇ ਸਾਰੇ?
ਭਾਜੀ, ਅਸੀਂ ਆ 11 ਵਜੇ ਇੱਥੋਂ ਗਏ ਹਾਂ, ਸਾਡੇ ਅਰਬਨ ਸਟੇਟ ਵਿਆਹ ਹੈ ਮਾਮੇ ਦੀ ਬੇਟੀ ਦਾ, ਤੇ ਅਸੀਂ 3 ਵਜੇ ਮੁੜ ਕੇ ਆਏ ਹਾਂ ਤਾਂ ਸਾਡੇ ਆਉਂਦੇ ਨੂੰ ਜਿੰਦਾ ਵੀ ਭੰਨਿਆ ਹੋਇਆ ਸੀ ਤਾਂ ਅਲਮਾਰੀਆਂ ਵੀ ਸਾਰੀਆਂ ਖੁੱਲੀਆਂ ਸੀ।
ਕੀ ਕੀ ਸਮਾਨ ਲੈ ਕੇ ਗਏ ਤੁਹਾਡੇ?
ਸਾਡੇ ਗਹਿਣੇ ਸਾਰੇ ਲੈ ਗਏ, ਕੈਸ਼ ਸਾਰਾ ਲੈ ਗਏ।
ਇਹ ਅੱਜ ਦੀ ਘਟਨਾ ਵਾ ਜੀ?
ਹਾਂਜੀ, ਅੱਜ ਦੀ।
ਕਿੰਨੇ ਕੁ ਟਾਈਮ ਪਹਿਲਾਂ ਹੋਈ ਹੈ?
ਇਹ ਅਸੀਂ 11 ਵਜੇ ਗਏ ਹਾਂ ਤੇ 3 ਵਜੇ ਮੁੜ ਕੇ ਆ ਗਏ ਹਾਂ। ਇਹਦੇ ਵਿੱਚ ਵਿੱਚ।
ਕਿੰਨਾ ਕੁ ਕੈਸ਼ ਸੀਗਾ ਭਾਜੀ ਵਿੱਚ ਪਿਆ ਉਹਦੇ?
ਇਹਦੇ ਵਿੱਚ ਆਈਡੀਆ 1.5 ਲੱਖ ਕੈਸ਼ ਸੀਗਾ।
ਤੇ ਗਹਿਣੇ ਕਿੰਨੇ ਸੀ?
ਗਹਿਣੇ ਵਾਈਫ ਦੇ ਦੋ ਸੈੱਟ ਸੀਗੇ, ਚੈਨੀ, ਮੁੰਦੀ ਤੇ ਹੋਰ ਸਾਰਾ ਸਮਾਨ ਲਿਖਾਇਆ ਉਹਨਾਂ ਨੂੰ ਪੁਲਿਸ ਵਾਲਿਆਂ ਨੂੰ।
ਅੱਛਾ ਜੀ।
ਤੁਹਾਨੂੰ ਕਿੱਦਾਂ ਪਤਾ ਲੱਗਾ ਕਿ ਅਲਮਾਰੀ 'ਚ ਜਿੱਦਾਂ ਗਹਿਣੇ ਜਾਂ ਪਏ ਗਾਇਬ?
ਉਹ ਜਦੋਂ ਆਏ ਆ, ਇੱਥੇ ਸਾਰਾ ਖੁੱਲਾ ਪਿਆ ਸੀ, ਸਾਰਾ ਖੁੱਲ੍ਹਾ ਹੀ ਸੀ, ਖੁੱਲ੍ਹੇ ਪਏ ਸੀ।
ਅੱਛਾ, ਅਲਮਾਰੀ ਖੁੱਲੀ ਪਈ ਸੀਗੀ ਸਾਰੀ?
ਹਾਂਜੀ, ਸਾਰਾ ਖੁੱਲ੍ਹਾ।
ਕਿੰਨੇ ਕੁ ਵਜੇ ਦੀ ਘਟਨਾ ਸਾਰੀ ਇਹ?
ਇਹ 11 ਤੋਂ 3 ਦੇ ਵਿੱਚ ਵਿੱਚ ਹੋਈ ਹੈ ਜੀ।
ਤੇ ਪੁਲਿਸ ਨੂੰ ਫੋਨ ਕੀਤਾ ਤੁਸੀਂ ਮੌਕੇ ਤੇ?
ਹਾਂਜੀ, ਉਹ ਆਏ ਸੀਗੇ ਹੁਣ ਤੇ।
ਤੇ ਘਰ 'ਚ ਕੋਈ ਸੀਸੀਟੀਵੀ ਕੈਮਰੇ ਜਾਂ ਕਿਸੇ ਆਂਢ ਗੁਆਂਢ 'ਚ, ਕੋਈ ਆਂਢ ਗੁਆਂਢ 'ਚ ਲੱਗੇ ਹੋਣ?
ਨਹੀਂ, ਕੈਮਰੇ ਹੈ ਨਹੀਂ ਜੀ। ਬਾਹਰ ਗਲੀ ਦੇ ਵਿੱਚ ਹੋ ਸਕਦੇ, ਹੁਣ ਪਤਾ ਕਰ ਲੈਂਦੇ ਆ।
ਤੇ ਉਹ ਚੈੱਕ ਕੀਤੇ ਤੁਸੀਂ?
ਨਹੀਂ, ਉਹ ਹਲੇ ਦੇਖਣੇ ਆ ਜੀ।
ਕੋਈ ਸ਼ੱਕ ਵਗੈਰਾ ਹੈ ਤੁਹਾਨੂੰ ਕਿਸੇ ਤੇ?
ਨਹੀਂ, ਸ਼ੱਕ ਇੱਥੇ ਗਲੀ ਦੇ ਵਿੱਚ ਕਹਿੰਦੇ ਆ ਵੀ ਉਸ ਟਾਈਮ ਦੇ ਵਿੱਚ ਇੱਕ ਬਿਜਲੀ ਵਾਲਾ ਕਹਿੰਦੇ ਆਇਆ ਸੀ ਤੇ ਇੱਕ ਆਇਆ ਸੀਗਾ ਕੋਈ ਕਬਾੜੀਆ ਆਇਆ ਸੀਗਾ।
ਹੂੰ। ਠੀਕ ਹੈ।
ਹਾਂਜੀ।
ਤੇ ਕੰਪਲੇਂਟ ਦੇ ਦਿੱਤੀ ਪੁਲਿਸ ਨੂੰ ਤੁਸੀਂ ਹੁਣ?
ਹਾਂਜੀ, ਉੱਥੇ ਹੁਣ ਰਿਪੋਰਟ ਲਿਖਾਉਣ ਜਾਣਾ ਹੈ ਜੀ।
ਠੀਕ ਹੈ।